ਵੀਰੋ ਬੜੀ ਫਲੈਕਸੀਬਿਲਟੀ ਹੈ, ਪਰ ਭੂੰਦੜ ਵਾਲਾ ਫੜੂ ਗੁੱਟ, ਭੂੰਦੜ ਵਾਲਾ ਫੜੂ ਗੁੱਟ, ਫੜੂ ਗੁੱਟ, ਫੜ ਗਿਆ, ਫੜ ਗਿਆ, ਫੜ ਗਿਆ ਗੁੱਟ। ਬਾਹੋ ਕੀਪਿਆ, ਬਾਹੋ ਕੀਪਿਆ ਭੂੰਦੜ ਵਾਲਿਆ, ਸਵਾਦ ਲਿਆ।
ਨੌਜਵਾਨ ਟਰੈਕਟਰ ਦਾ ਜੇਤੂ ਆ, ਪਰ ਕੀਪਾ ਭੂੰਦੜ ਵਾਲਾ ਗੁੱਟ ਦਾ ਪੱਕਾ ਫੜ ਕੇ ਜੱਫਾ। ਵਾਹ ਸੋਹਣੀ ਖੇਡ ਕਬੱਡੀ ਦੀ। ਪੰਜ ਹਜ਼ਾਰ ਰੁਪਇਆ ਕਹਿੰਦੇ ਜੱਗਾ ਚੀਮਾ ਮਿਡਵੇ ਕਬੱਡੀ ਕਲੱਬ। ਸਵਾਦ ਆ ਗਿਆ ਮੇਰੇ ਵੀਰੋ।
ਬੈਠਾ ਬਲਜਿੰਦਰਾ ਭਿੰਡਰਾਂ ਵਾਲਾ ਤੇ ਨਾਲ ਕਹਿੰਦੇ ਗੁਰਮੀਤ ਕੁੱਸਾ ਤੇ ਬਬਲੀ ਸਾਡਾ ਇੰਗਲੈਂਡ ਵਾਲਾ। ਖੇਜ ਕਬੱਡੀ।
ਬੱਲੇ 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 ਬੱਲੇ।
ਇਹ ਹੈ ਕਪਾਲਪੁਰੀਆ ਤੇ ਕੀਪਾ ਭੂੰਦੜ ਵਾਲਾ ਪਹਿਲਾ ਜੱਫਾ ਕਹਿੰਦੇ।
ਕੀਪਾ ਕਹਿੰਦੇ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾ।
ਓ ਵਾਹ ਓ ਗੱਭਰੂ, ਕੋਟ ਛਪਾਰ ਧਰਤੀ ਦਾ ਨੌਜਵਾਨ ਕਬੱਡੀ ਪਾ ਰਿਹਾ ਹੈ। ਗਿਆਰਾਂ ਵੱਜ ਕੇ ਅੱਠ ਮਿੰਟ ਦਾ ਸਮਾਂ ਹੈ। ਚੜਕ ਦੇ ਟੂਰਨਾਮੈਂਟ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਫਾਈਨਲ ਦੇ ਵਿੱਚੋਂ ਜੇਤੂ ਟੀਮ ਨੂੰ ਇਕਾਹਠ ਹਜ਼ਾਰ ਰੁਪਇਆ ਸਰਪੰਚ ਸੇਵਕ ਸਿੰਘ ਜੀ ਦੀ ਯਾਦ ਦੇ ਵਿੱਚ, ਜਥੇਦਾਰ ਮੇਰੇ ਵੀਰੋ ਉਹਨਾਂ ਦੀ ਯਾਦ ਵਿੱਚ ਦਿੱਤਾ ਜਾਣਾ ਹੈ। ਇਹ ਹੈ ਕੀਪਾ ਭੂੰਦੜ ਵਾਲਾ।
ਉਧਰ ਐਲਵੀਓ ਜਗਤਾਰ ਐਲਵੀਓ ਹੁਣੀ
ਸਿੱਧੂ ਕੀਪੇ ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ? ਉਹ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ।
ਰਾਣਾ ਜਿੱਤ ਕੇ। ਆ ਗਿਆ ਪੁਰਾਣੇ ਰੰਗਾਂ 'ਚ, ਆ ਗਿਆ ਪੁਰਾਣੇ ਰੰਗਾਂ 'ਚ, ਆ ਗਿਆ ਪੁਰਾਣੇ ਰੰਗਾਂ 'ਚ, ਆ ਮੁੰਡਾ ਆ ਗਿਆ ਪੁਰਾਣੇ ਰੰਗਾਂ 'ਚ।
ਓਏ ਭੁੰਦੜ ਵਾਲਾ ਕੀਪਾ।
ਸੇਖੋਣਾ ਦੇ ਤੇ ਰਿੰਕੂ ਰੰਧਾਵਾ ਵੀ ਕਹਿੰਦੇ ਲਾਈਵ ਜੁੜਿਆ ਹੋਇਆ ਇਹਨਾਂ ਮੈਚਾਂ ਦੇ ਨਾਲ। ਮਿੰਟੂ ਸਰਪੰਚ ਪੁੱਜਿਆ ਹੋਇਆ। ਇਧਰ ਕੀਪਾ ਭੂੰਦੜ ਵਾਲਾ ਵੇਖਦਾ ਨਹੀਂ ਤਾਜੇ ਤੇ ਕੀਪੇ ਦੇ ਦਰਮਿਆਨ।
ਦਵਿੰਦਰ ਕਦੇ ਠੇਕੇਦਾਰ ਸ਼ਕਤੀਮਾਨ ਤੇ ਆਪਣੇ ਵੱਲੋਂ
ਜੱਫਾ ਲੱਗ ਗਿਆ। ਦੂਜੀ ਭਰਾਵਾਂ ਦਾ ਮੇਲਾ ਹੈ, ਜਿਨ੍ਹਾਂ ਦੇ ਦੁੱਖ ਸੁੱਖ ਦੇ ਵਿੱਚ ਕਹਿੰਦੇ ਲੈਂਬਰ ਧਰੂਣੀ ਮੇਰੇ ਵੀਰੋ ਰਿੰਕੂ ਨਹੀਂ ਕਰਦੇ ਆ। ਲਓ ਕੀਪਾ ਇਧਰ ਆਪਣਾ ਕਹਿੰਦਾ ਪੰਜ ਸੌ।
ਇੰਦਰ ਭਾਲੀਵਾਲ ਵੱਲੋਂ ਸੌ ਹੈ ਤੇ ਜੋ ਖੁਸ਼ੀ ਜਫਾ ਲਾਵੇ।